ਬੱਸ ਕਰ ਮਾਂ, ਬਹੁਤ ਹੋ ਗਿਆ। ਤੂੰ ਬਹੁਤ ਬੋਲ ਲਿਆ। ਤੈਨੂੰ ਮੈਂ ਕਦੋਂ ਤੋਂ ਕਹਿ ਰਿਹਾਂ ਕਿ ਉਹ ਮੇਰੀ ਘਰਵਾਲੀ ਐ ਤੇ ਉਸ ਨੂੰ ਮੈਂ ਵਿਆਹ ਕੇ ਲੈ ਕੇ ਆਇਆਂ, ਕੋਈ ਭਜਾ ਕੇ ਨਹੀਂ ਲਿਆਇਆ। ਇੱਜ਼ਤ ਨਾਲ ਤੇ ਪੂਰੇ ਮਾਨ-ਸਨਮਾਨ ਨਾਲ ਉਹ ਇਸ ਘਰ ਦੀ। ਹਾਏ ਰੱਬਾ, ਮੇਰੀ ਓ ਕਿਸਮਤ ਫੁੱਟੀ ਸੀ। ਕਿੰਨੇ ਸੁਪਨੇ ਵੇਖੇ ਸੀ ਆਪਣੇ ਪੁੱਤ ਦੇ ਵਿਆਹ ਦੇ ਲਈ। ਉਸ ਨੂੰ ਪੜ੍ਹਾ-ਲਿਖਾ ਕੇ ਇੰਨਾ ਵੱਡਾ ਆਦਮੀ ਬਣਾਇਆ। ਅੱਜ ਚੰਗੇ ਪੈਸੇ ਕਮਾ ਰਿਹਾ, ਆਪਣੇ ਪੈਰਾਂ 'ਤੇ ਖੜ੍ਹਾ। ਇਹੀ ਆਪਣੀ ਮਰਜ਼ੀ ਕਰ ਲਈ। ਆਪਣੀ ਮਰਜ਼ੀ ਨਾਲ ਕੁੜੀ ਪਸੰਦ ਕਰ ਲਈ ਤੇ ਲਵ ਮੈਰਿਜ ਕਰ ਰਿਹਾ। ਨਾਲ ਹੀ ਉਸ ਦਾ ਪਿਓ ਵੀ ਉਸ ਦਾ ਸਾਥ ਦੇ ਰਿਹਾ। ਮੇਰੀ ਤਾਂ ਇਸ ਘਰ ਵਿੱਚ ਕੋਈ ਕਦਰ ਹੀ ਨਹੀਂ ਤੇ ਨਾ ਹੀ ਮੇਰੀ ਕੋਈ ਗੱਲ ਮੰਨਦਾ। ਛਾਤੀ ਨੂੰ ਪਿੱਟਦੀ ਹੋਈ ਛਿੰਦੋ ਲਗਾਤਾਰ ਚੀਕ ਰਹੀ ਸੀ। ਬੱਸ ਕਰ ਛਿੰਦੋ, ਕੀ ਕਰਦੀ ਆਂ? ਵਿਆਹ ਵਾਲਾ ਘਰ ਐ, ਉੱਤੋਂ ਤੂੰ ਇਹੋ ਜਿਹੇ ਅਪਸ਼ਗਨ ਕਰ ਰਹੀ ਐਂ। ਛਿੰਦੋ ਨੂੰ ਗੁੱਸੇ ਹੁੰਦੇ ਹੋਏ ਉਸ ਦੇ ਘਰ ਵਾਲੇ ਸਤਬੀਰ ਨੇ ਕਿਹਾ। ਕੱਲਾ ਪੁੱਤ ਐ, ਉਸ ਦੇ ਵਿਆਹ ਵਿੱਚ ਤੈਨੂੰ ਖੁਸ਼ ਹੋਣਾ ਚਾਹੀਦਾ। ਤੂੰ ਉੱਤੋਂ ਨਿੱਤ ਨਵੇਂ ਰੋ ਕੇ ਡਰਾਮੇ ਕਰਦੀ ਐਂ। ਰਹੀ ਗੱਲ ਲਵ ਮੈਰਿਜ ਦੀ, ਤਾਂ ਚੰਗੀ ਗੱਲ ਐ। ਘੱਟੋ-ਘੱਟ ਬੱਚੇ ਇੱਕ ਦੂਜੇ ਨੂੰ ਪਹਿਲਾਂ ਤੋਂ ਜਾਣਦੇ ਨੇ, ਸਮਝਦੇ ਨੇ। ਜਦੋਂ ਦੂਜੇ ਘਰ ਦੀ ਧੀ ਘਰ ਆਊਗੀ ਤਾਂ ਉਸ ਨੂੰ ਵੀ ਤਾਂ ਇਸ ਘਰ ਵਿੱਚ ਐਡਜਸਟ ਹੋਣ ਵਿੱਚ ਟਾਈਮ ਲੱਗੂਗਾ। ਜ਼ਮਾਨਾ ਬਦਲ ਗਿਆ, ਪਰ ਤੂੰ ਆਪਣੇ ਹੀ ਪੁਰਾਣੇ ਖਿਆਲਾਂ ਨੂੰ ਲੈ ਕੇ ਰੋਣਾ ਪਿੱਟਣਾ ਪਾਇਆ। ਲਵ ਮੈਰਿਜ ਕੋਈ ਮਾੜੀ ਗੱਲ ਨਹੀਂ ਹੁੰਦੀ, ਚੰਗੀ ਗੱਲ ਐ। ਬੱਚਿਆਂ ਦੀ ਸੋਚ ਆਪਸ ਵਿੱਚ ਮਿਲਦੀ ਚਾਹੀਦੀ। ਉੱਪਰੋਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੇਰੇ ਪੁੱਤ ਨੇ ਆਪਣੀ ਜਾਤ ਬਰਾਦਰੀ 'ਚ ਵਿਆਹ ਕਰਾਇਆ। ਤੈਨੂੰ ਫੇਰ ਵੀ ਦਿੱਕਤ ਹੋ ਰਹੀ ਹੈ। ਮੈਨੂੰ ਸਮਝ ਨਹੀਂ ਆਉਂਦਾ ਕਿ ਤੈਨੂੰ ਤਕਲੀਫ਼ ਕੀ ਹੈ ਉਸ ਨੂੰ ਅਪਣਾਉਣ ਵਿੱਚ। ਪਤਾ ਨਹੀਂ ਤੈਨੂੰ ਕੀ ਕੁਝ ਹੋਰ ਦੱਸਣਾ ਪੈਣਾ। ਮੁੰਡਾ ਕਹਿਣ ਲੱਗਾ, ਬੱਸ ਕਰ ਮਾਂ, ਸੱਚ ਹੀ ਕਹਿ ਰਹੇ ਨੇ ਪਾਪਾ, ਇਹਦੇ ਵਿੱਚ ਬੁਰਾਈ ਕੀ ਹੈ? ਤੂੰ ਪਤਾ ਨਹੀਂ ਇੰਨਾ ਰੌਲਾ ਕਿਉਂ ਪਾਇਆ। ਮਾਂ, ਜਦੋਂ ਤੂੰ ਇੱਕ ਵਾਰੀ ਪ੍ਰੀਤੋ ਨੂੰ ਮਿਲ ਲਏਂਗੀ ਨਾ, ਤੈਨੂੰ ਸਭ ਸਮਝ ਆ ਜਾਊਗਾ ਕਿ ਉਹ ਕਿੰਨੀ ਚੰਗੀ ਕੁੜੀ ਹੈ। ਜਿੱਦਾਂ ਹੀ ਨੂੰਹ ਦੇ ਸੁਪਨੇ ਤੂੰ ਵੇਖੇ ਸੀ, ਬਸ ਉੱਦਾਂ ਦੀ ਹੀ ਹੈ। ਤੈਨੂੰ ਆਪਣੇ ਪੁੱਤ ਦੀ ਖੁਸ਼ੀ ਦਾ ਕੋਈ ਧਿਆਨ ਨਹੀਂ। ਮੈਂ ਆਪਣੇ ਆਪ 'ਤੇ ਯਕੀਨ ਕਰਕੇ ਕਹਿਣਾ ਕਿ ਤੈਨੂੰ ਆਪਣੇ ਪੁੱਤ 'ਤੇ ਯਕੀਨ ਨਹੀਂ ਕਿ ਮੈਂ ਇੱਦਾਂ ਦੀ ਕੁੜੀ ਘਰ ਵਿੱਚ ਨਹੀਂ ਲੈ ਕੇ ਆਊਂਗਾ। ਆਪਣੇ ਘਰ ਵਾਲੇ ਤੇ ਪੁੱਤ ਦੀ ਗੱਲ ਸੁਣਦੇ ਹੋਏ ਛਿੰਦੋ ਚੁੱਪ ਹੋ ਗਈ ਸੀ। ਆਖਰ ਉਹ ਕਰ ਵੀ ਕੀ ਸਕਦੀ ਸੀ, ਕਿਉਂਕਿ ਉਹ ਦੋਨੋਂ ਇੱਕ ਪਾਸੇ ਸੀ। ਸਾਰੀਆਂ ਤਿਆਰੀਆਂ ਵੀ ਤਾਂ ਹੋ ਗਈਆਂ ਸੀ। ਉਹਨਾਂ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ। ਜਿੰਨਾ ਹੱਥ ਪੈਰ ਮਾਰ ਸਕਦੀ ਸੀ ਓਨੇ ਉਸ ਨੇ ਮਾਰੇ। ਸਭ ਕੁਝ ਕਰ ਲਿਆ ਸੀ, ਪਰ ਵਿਆਹ ਨੂੰ ਰੋਕ ਹੀ ਨਾ ਪਾਈ। ਅਖੀਰ ਵਿੱਚ ਉਹਨਾਂ ਦੋਨਾਂ ਦਾ ਵਿਆਹ ਹੋ ਗਿਆ। ਨੂੰਹ ਦੇ ਆਉਣ ਤੋਂ ਛਿੰਦੋ ਬਿਲਕੁਲ ਵੀ ਖੁਸ਼ ਨਹੀਂ ਸੀ। ਇੱਕ ਤਾਂ ਪੁੱਤ ਨੇ ਲਵ ਮੈਰਿਜ ਕਰ ਲਈ, ਦੂਜਾ ਛਿੰਦੋ ਨੂੰ ਆਪਣੇ ਪੁੱਤ ਦੇ ਵਿਆਹ ਵਿੱਚ ਦਹੇਜ ਵੀ ਨਹੀਂ ਮਿਲਿਆ।
ਜਿੰਨੇ ਸੁਪਨੇ ਵੇਖਦੀ ਸੀ ਕਿ ਮੈਂ ਦਹੇਜ ਲਵਾਂਗੀ, ਉਸ ਦੇ ਮੁਤਾਬਕ ਉਸ ਨੂੰ ਕੁਝ ਨਹੀਂ ਸੀ ਮਿਲਿਆ, ਕਿਉਂਕਿ ਕੁੜੀ ਦੇ ਮਾਂ-ਪਿਓ ਨੇ ਪਹਿਲਾਂ ਹੀ ਦਹੇਜ ਲਈ ਮਨ੍ਹਾ ਕਰ ਦਿੱਤਾ ਸੀ। ਵਿਆਹ ਬੜੇ ਹੀ ਸਾਦੇ ਤਰੀਕੇ ਨਾਲ ਹੋਇਆ ਸੀ। ਵਿਆਹ ਵਿੱਚ ਸੁਰੇਸ਼ ਦੀ ਭੂਆ ਵੀ ਆਈ ਸੀ। ਭੂਆ ਵੀ ਉਸ ਦੇ ਵਿਆਹ ਤੋਂ ਬਹੁਤੀ ਖੁਸ਼ ਨਹੀਂ ਸੀ, ਕਿਉਂਕਿ ਉਹ ਉਸ ਦਾ ਰਿਸ਼ਤਾ ਆਪ ਕਰਾਉਣਾ ਚਾਹੁੰਦੀ ਸੀ। ਦੁਖੀ ਮਨ ਨਾਲ ਤੁਰੀ ਫਿਰਦੀ ਸੀ, ਜਿਸ ਲਈ ਉਸ ਨੇ ਬਹੁਤ ਪਹਿਲਾਂ ਤੋਂ ਹੀ ਆਪਣੀ ਭਰਜਾਈ ਛਿੰਦੋ ਨਾਲ ਗੱਲ ਕਰ ਲਈ ਸੀ, ਜਿੱਥੇ ਛਿੰਦੋ ਨੂੰ ਮਨਮਰਜ਼ੀ ਦਾ ਦਹੇਜ ਮਿਲਦਾ। ਪਰ ਅਚਾਨਕ ਹੀ ਉਸ ਦੇ ਪੁੱਤ ਨੇ ਤਾਂ ਛਿੰਦੋ ਨੂੰ ਪ੍ਰੀਤੋ ਬਾਰੇ ਦੱਸਿਆ ਤਾਂ ਛਿੰਦੋ ਦੇ ਸਾਰੇ ਟੁੱਟ ਸੁਪਨੇ ਟੁੱਟ ਕੇ ਸਵਾਹ ਹੋ ਗਏ ਸੀ। ਇੱਧਰ ਜਦੋਂ ਸੁਰੇਸ਼ ਆਪਣੀ ਨਵੀਂ ਘਰਵਾਲੀ ਪ੍ਰੀਤੋ ਨੂੰ ਲੈ ਕੇ ਘਰ ਦੇ ਵਿੱਚ ਪ੍ਰਵੇਸ਼ ਕਰ ਰਿਹਾ ਸੀ ਤਾਂ ਉਸ ਦੀ ਭੂਆ ਉਸ ਦੀ ਮਾਂ ਨੂੰ ਇੱਕ ਕੋਨੇ ਵਿੱਚ ਖਿੱਚ ਕੇ ਲੈ ਗਈ। ਪਤਾ ਨਹੀਂ ਉਸ ਦੇ ਕੰਨ ਵਿੱਚ ਕੀ ਖੁਸਰ-ਫੁਸਰ ਕਰ ਰਹੀ ਸੀ। ਲੈ ਦੇਖ ਲੈ ਭਾਬੀ, ਤੇਰਾ ਤਾਂ ਆਪਣੇ ਪੁੱਤ ਤੇ ਘਰ ਵਾਲੇ 'ਤੇ ਕਾਬੂ ਹੀ ਨਹੀਂ। ਉਹਨਾਂ ਨੇ ਆਪਣੀ ਮਰਜ਼ੀ ਕਰ ਲਈ। ਕਿੰਨੀ ਛੋਟੀ ਐ, ਆਪਣੇ ਸੋਹਣੇ ਪੁੱਤ ਲਈ ਤਾਂ ਕੁੜੀਆਂ ਦੀ ਲਾਈਨ ਲੱਗੀ ਪਈ ਸੀ, ਗੱਡੀਆਂ ਘੋੜੇ ਸਭ ਦੇਣ ਨੂੰ ਤਿਆਰ ਸੀ, ਪਰ ਤੇਰਾ ਘਰ ਵਾਲਾ ਤੇ ਤੇਰਾ ਪੁੱਤ ਤੇਰੇ ਕਹਿਣੇ 'ਚ ਹੀ ਨਹੀਂ ਤੇ ਨਾ ਹੀ ਤੇਰਾ ਉਹਨਾਂ 'ਤੇ ਜ਼ੋਰ ਚੱਲਿਆ। ਪਰ ਹਾਲੇ ਵੀ ਕੁਝ ਨਹੀਂ ਵਿਗੜਿਆ। ਮੇਰੀ ਮੰਨੀਂ ਤਾਂ ਆਪਣੇ ਘਰ ਵਾਲੇ ਅਤੇ ਆਪਣੇ ਪੁੱਤ ਦੇ ਸਾਹਮਣੇ ਚੰਗੀ ਬਣੀ ਰਹੀਂ, ਪਰ ਉਸ ਦੀ ਪਿੱਠ ਪਿੱਛੋਂ ਇਸ ਪ੍ਰੀਤੋ ਦਾ ਜੀਣਾ ਦੁੱਭਰ ਕਰ ਦਈਂ। ਇਸ ਨੂੰ ਇੰਨਾ ਤੰਗ ਕਰੀਂ ਕਿ ਉਹ ਇੱਥੋਂ ਆਪੇ ਭੱਜ ਜਾਵੇ ਤੇ ਆਪ ਹੀ ਇਸ ਘਰ ਨੂੰ ਛੱਡ ਜਾਵੇ। ਉਸ ਦੀ ਭੂਆ ਆਪਣੀ ਭਰਜਾਈ ਦੇ ਕੰਨ ਭਰ ਰਹੀ ਸੀ। ਉਂਝ ਵੀ ਲਵ ਮੈਰਿਜ ਕਿਹੜਾ ਜ਼ਿਆਦਾ ਦੇਰ ਟਿਕਦੀ ਐ, ਜਦ ਉਹ ਆਪ ਹੀ ਘਰ ਛੱਡ ਕੇ ਚਲੀ ਜਾਊਗੀ ਤਾਂ ਫਿਰ ਆਪਣਾ ਸੁਰੇਸ਼ ਕਿਹੜਾ ਉਹਨੂੰ ਦੁਬਾਰਾ ਮਨਾ ਕੇ ਲਿਆਊਗਾ। ਸਿੱਧੀ ਜਿਹੀ ਗੱਲ ਐ, ਦੋਨਾਂ ਵਿੱਚ ਅਣਬਣ ਹੁੰਦੀ ਜਾਊਗੀ, ਇੱਕ ਨਾ ਇੱਕ ਦਿਨ ਰਿਸ਼ਤਾ ਟੁੱਟ ਹੀ ਜਾਣਾ। ਇੱਕ ਗੱਲ ਸੁਰੇਸ਼ ਦੀ ਭੂਆ ਨੇ ਆਪਣੀ ਭਰਜਾਈ ਨੂੰ ਕਹਿ ਦਿੱਤੀ ਸੀ। ਸਹੀ ਸਮਾਂ ਦੇਖ ਕੇ ਫਿਰ ਆਪਾਂ ਸੁਰੇਸ਼ ਦਾ ਵਿਆਹ ਕਰ ਦਾਂਗੇ, ਨਾਲੇ ਸਭ ਕੁਝ ਤੇਰੇ ਹੱਥ ਵਿੱਚ ਐ, ਹੁਣ ਤੂੰ ਹਿੰਮਤ ਨਾ ਹਾਰੀਂ। ਉਸ ਨੇ ਤਾਂ ਛਿੰਦੋ ਦੇ ਕੰਨ ਭਰ ਦਿੱਤੇ ਸੀ। ਛਿੰਦੋ ਨੂੰ ਵੀ ਆਪਣੀ ਨਣਦ ਦੀਆਂ ਗੱਲਾਂ ਸਹੀ ਲੱਗ ਰਹੀਆਂ ਸੀ। ਹੁਣ ਉਹ ਉਸ ਦਿਨ ਦੀ ਉਡੀਕ ਵਿੱਚ ਸੀ ਕਿ ਜਦੋਂ ਉਹ ਆਪਣਾ ਖੇਲ ਖੇਲਣਾ ਸ਼ੁਰੂ ਕਰਦੀ। ਉਸ ਦੇ ਦਿਲ ਵਿੱਚ ਇੱਕ ਆਸ ਸੀ ਕਿ ਲਵ ਮੈਰਿਜ ਜ਼ਿਆਦਾ ਦਿਨਾਂ ਤੱਕ ਨਹੀਂ ਟਿਕਦੀ ਤੇ ਬਸ ਇਸੇ ਉਮੀਦ ਨਾਲ ਛਿੰਦੋ ਨੇ ਆਪਣਾ ਖੇਲ ਸ਼ੁਰੂ ਕਰ ਦਿੱਤਾ ਸੀ।